ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ।
ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲ।
ਨਿਰਮਲਾ।
ਕੁਝ ਆਦਮੀ ਆਪਣੇ ਆਪ ਨੂੰ ਨਿਰਮਲ ਪੰਥ ਤੇ ਕਹਾਉਂਦੇ ਸੀ, ਨਿਰਮਲ ਪੰਥ ਕਹਾਉਂਦੇ ਸੀ। ਅਸਲ 'ਚ ਸੰਤੋਖੀ ਜਿਹੜਾ ਆਦਮੀ ਨਿਰਮਲ ਪੰਥੀ ਹੁੰਦਾ। Guru Nanak ਨੂੰ ਵੀ ਨਿਰਮਲ ਪੰਥੀ ਕਿਹਾ ਹੋਇਆ ਸਵਈਆਂ 'ਚ। ਉਹਨਾਂ ਨੇ ਪਰ ਨਿਰਮਲ ਨਹੀਂ ਕਿਹਾ, ਰਾਰਾ ਨਹੀਂ ਲਾਇਆ, ਨਿਰਮਲ ਕਿਹਾ ਹੋਇਆ। ਜਿਵੇਂ ਬਿਮਲ ਹੁੰਦਾ ਨਾ, ਬਿਮਲ, ਇਵੇਂ ਨਿਰਮਲ ਹੈ, ਮੈਲ ਤੋਂ ਰਹਿਤ, ਨਿਰਮਲ ਨਹੀਂ। ਨਿਰਮਲ ਔਰ ਨਿਰਮਲ ਦਾ ਫਰਕ ਹੁੰਦਾ। ਜਿਹੜਾ ਮਲੀਨ ਹੋ ਜਵੇ, ਪਹਿਲਾਂ ਮਲੀਨ ਸੀ, ਉਹ ਨਿਰਮਲ ਹੋ ਜਾਂਦਾ ਮਲੀਨਤਾ ਤਿਆਗ ਕੇ। ਨਿਰਮਲ ਦਾ ਮਤਲਬ ਹੈ ਮੈਲ ਉਹਨੂੰ ਲੱਗਦੀ ਹੋਈ ਨਹੀਂ। ਆਹ ਫਰਕ। ਜੈਸੇ ਮੈਲ ਨਾ ਲਾਗਤ
ਜਲਾ।
ਨਿਰਮਲਾ ਜਲਾ।
ਜਲਾ। ਇਹ ਅੱਗ ਹੈ, ਅੱਗ ਨੂੰ ਮੈਲ ਲੱਗਦੀ ਹੋਈ ਨਹੀਂ। ਜਲ ਨੂੰ ਤਾਂ ਲੱਗ ਜਾਂਦੀ ਹੈ, ਜਲਾ ਹੈ, ਪਾਣੀ ਨੂੰ ਲੱਗ ਜਾਂਦੀ ਹੈ, ਇਹ ਜਲਾ ਹੈ, ਲਫ਼ਜ਼ ਜਲ ਨਹੀਂ ਹੈ।
ਜਲਾ।
ਜਲਾਉਣ ਵਾਲੀ ਚੀਜ਼ ਅੱਗ, ਇਹਨੂੰ ਨਹੀਂ ਮੈਲ ਲੱਗਦੀ। ਹਾਂਜੀ।
ਬ੍ਰਹਮ ਗਿਆਨੀ ਕੇ ਮਨ ਹੋਏ ਪ੍ਰਗਾਸ, ਜੈਸੇ ਧਰ ਉੱਪਰ ਆਕਾਸ਼।
ਜੋ ਚੀਜ਼ ਜਲ ਜਾਂਦੀ ਹੈ ਨਾ, ਜਲ ਸੜ ਜਾਂਦੀ ਹੈ, ਉਹ ਬਦਬੂ ਨਹੀਂ ਹੁੰਦੀ, ਉਹ ਨਹੀਂ ਹੁੰਦੀ ਬਦਬੂ। ਵਿੱਚ ਜਿਹੜਾ ਧੂੰਆਂ ਨਿਕਲਦਾ ਉਹ ਚ ਹੈ,
ਹੂੰ।
ਉਹ ਚ ਨਹੀਂ। ਜੋ ਜਲ ਗਈ ਨਾ, ਉਹ ਚ ਕੁਛ ਨਹੀਂ, ਸਭ ਕੁਝ ਜਲ ਗਿਆ ਉਹ ਚ।
ਨਹੀਂ ਆ, ਜਿਹੜੀ ਅਗਰਬੱਤੀ ਹੈ, ਤੁਸੀਂ ਉਹਨੂੰ ਪੂਰੀ ਨੂੰ ਪੂਰੀ ਅੱਗ ਲਾ ਕੇ ਫੂਕ ਨਾ ਮਾਰੋ, ਭਲਾ ਉਹ ਸੈਂਟ ਆਉਂਦਾ ਹੀ ਨਹੀਂ।
ਹਾਂ, ਧੂੰਆਂ ਜਾਊਗਾ।
ਜਦੋਂ ਫੂਕ ਮਾਰੋ ਉਦੋਂ ਆਉਂਦਾ, ਕਿਉਂਕਿ ਜਿਹੜੀ ਜਲਦੀ ਨਹੀਂ ਉਹ ਧੂਣ ਦਿੰਦੀ ਹੈ।
ਜੇ ਅੱਗ ਜਲੂਗੀ, ਅੱਗ ਨਾ ਜਾਲ ਦੋ ਅਗਰਬੱਤੀ, ਤੁਹਾਨੂੰ ਖੁਸ਼ਬੂ ਨਹੀਂ ਆਉਂਦੀ, ਖੁਸ਼ਬੂ ਜਲਦੀ। ਜਿਹੜੀ ਮਾੜੀ ਮਾੜੀ ਧੂੰਆਂ 'ਚ ਰਹੂਗੀ, ਜਲਦੀ ਦੇ ਧੂੰਆਂ 'ਚ, ਉਹ ਭਾਵੇਂ ਥੋੜੀ
ਨਾ
ਉਨੀ ਕੀ ਹੋਊਗੀ।
ਬਹੁਤੀ ਆਵੇ,
ਉਹ ਨਹੀਂ, ਪਰ ਜੇ ਉਹ ਫੂਕ ਮਾਰੇ ਤਾਂ ਫਿਰ ਪੂਰੀ ਆਊਗਾ, ਉਹ ਅਣਜਲੀ ਹੈ।
ਫੂਕ ਮਾਰ ਦੋ ਫਿਰ ਤਾਂ ਪੂਰੀ ਆਉਣੀ। ਸਾਇੰਟੀਫਿਕ ਚੀਜ਼ਾਂ ਵੀ ਨਾਲ ਜੇ ਧਿਆਨ 'ਚ ਰੱਖੀਏ ਤਾਂ ਉਹਦੇ ਨਾਲ ਸਾਨੂੰ ਜ਼ਿਆਦਾ।
ਨਹੀਂ, ਕੋਈ ਤਾਂ ਭੁਲੇਖਾ ਪੈਂਦਾ ਨਾ, ਜਲਾਂ ਦੇ ਅਰਥ ਪਾਣੀ ਕਰਤੇ ਇਹਨਾਂ ਨੇ।
ਹਾਂ, ਜਲਾ।
ਹਾਂ
ਆਪਾਂ ਇਹ ਦੇਖਣਾ ਵੀ ਤੇ ਜਲ ਨੂੰ ਸਾਬਤ ਵੀ ਕਰਨਾ ਵੀ ਇੱਥੇ ਜਲ ਹੈ, ਜਲ ਹੈ ਨਹੀਂ।
ਹਾਂ, ਜਲ ਨਹੀਂ, ਜਲ ਤਾਂ ਮੈਲਾ ਹੋ ਜਾਂਦਾ ਹੈ,
ਪਾਣੀ ਮੈਲਾ ਕਿਹਾ।
ਪਾਣੀ ਤਾਂ ਮੈਲਾ ਲਿਖਿਆ ਹੀ ਹੋਇਆ, ਸਾਰੀ ਮੈਲ ਪਾਣੀ ਚੋਂ ਨਿਕਲੀ ਹੈ, ਪਰ ਮੈਲ ਕਿੱਥੋਂ ਆਈ ਹੈ?
ਪਾਣੀ ਮੈਲਾ, ਪਾਣੀ ਮੈਲਾ ਕਿਹਾ ਹੀ ਹੂੰ।
ਉਹ ਪਾਣੀ ਚੋਂ ਮਿੱਟੀ ਸਾਰੀ ਪਾਣੀ ਚੋਂ ਨਿਕਲੀ ਹੈ।
ਸਮੁੰਦਰ ਰੜਕਿਆ ਨਹੀਂ
ਮੈਂ ਕਹਿੰਦਾ ਜਿੰਨਾ ਵੀ ਕੁਛ ਹੈ, ਹੱਡੀਆਂ, ਰਕਤ, ਜੋ ਵੀ ਚਰਬੀ, ਜੋ ਵੀ ਕੋਈ ਸੰਸਾਰ ਦੀਂਦਾ, ਪਹਿਲਾਂ ਥਾਈ ਪਾਣੀ,
ਪਾਣੀ 'ਚ,
ਤੀਜੇ ਪਾਤਸ਼ਾਹ ਨੇ ਕਿਹਾ
ਪਸੀਨਾ ਆਪਣਾ ਪਾਣੀ ਦੇ ਨਿਕਲਦਾ,
ਪਾਣੀ 'ਚ ਹੈ।
ਉਹਦੇ ਬਾਅਦ ਦੇ ਵਿੱਚ ਸਭ ਕੁਝ ਬਣਿਆ।
ਸਰੀਰ ਦੇ ਪਾਣੀ 'ਚ ਪਸੀਨਾ ਨਿਕਲਦਾ, ਉਹੀ ਨਾਲ
Nanak ਸਭ ਕਿਛ ਜਲ ਹੀ ਹੈ ਰੇ, ਜਲ ਬਿਨ ਕਿਛ ਨਾ ਹੈ।
ਹਾਂ, ਉਹ ਪਤਾ ਹੀ ਹੈ ਪਹਿਲਾਂ ਹਵਾ ਬਣੀ ਹੈ, ਉਹ ਤਾਂ ਹੁਣ ਸਾਰੇ ਕਹਿੰਦੇ ਨੇ ਗੈਸਾਂ ਬਣੀਆਂ ਨੇ, ਫਿਰ ਆਹ ਬਣਿਆ, ਫਿਰ ਉਹ ਬਣਿਆ। ਪਾਣੀ ਹੈ, ਪਾਣੀ 'ਚ ਮਿੱਟੀ ਹੁੰਦੀ ਹੋਈ ਹੈ। ਹਾਂਜੀ।
ਬ੍ਰਹਮ ਗਿਆਨੀ ਕੇ ਮਨ ਹੋਏ ਪ੍ਰਗਾਸ, ਜੈਸੇ ਧਰ ਉੱਪਰ ਆਕਾਸ਼।
ਬ੍ਰਹਮ ਗਿਆਨੀ ਕੇ ਮਨ ਹੋਏ ਪ੍ਰਗਾਸ। ਬ੍ਰਹਮ ਗਿਆਨੀ ਜਿਹੜਾ ਹੁੰਦਾ ਹੈ, ਉਹਦੇ ਮਨ ਵਿੱਚ ਇੰਨਾ ਚਾਨਣ ਹੋ ਜਾਂਦਾ ਹੈ। ਮਨ ਵਿੱਚ ਹਨੇਰਾ ਹੈ ਪਹਿਲਾਂ, ਮਨ ਅੰਦਰ ਹਨੇਰਾ ਹੀ ਹਨੇਰਾ, ਇਹਦਾ ਨਾਮ ਹਨੇਰੂ ਹੈ। ਤਾਂ ਹੀ ਅੱਗੇ ਨੇਰੂ ਕਹਿੰਦੇ ਤੇ ਨੇਰੂ ਨਾਮ ਰੱਖਿਆ ਹੁੰਦਾ ਨੇਰੂ ਆਦਮੀਆਂ ਦੇ। ਉਹ ਸੰਤ ਕਹਿੰਦੇ ਵੀ ਇਹਦੇ ਅੰਦਰ ਇਹ ਉਹ ਵਿਚਾਰਾ ਬੇਅਕਲ ਹੈ। ਨੇਰੂ ਦਾ ਮਤਲਬ ਹੁੰਦਾ ਜਿਹਨੂੰ ਗਿਆਨ ਨਾ ਹੋਵੇ,
ਘੱਟ ਗਿਆਨ ਹੋਵੇ,
ਉਹ ਤੇ ਘੱਟ ਗਿਆਨ ਹੋਵੇ, ਉਹਨੂੰ ਨੇਰੂ ਕਹਿੰਦੇ ਸੀ। ਉਹ Gurbani ਨੇ ਉਹਨੂੰ ਅੰਨਾ ਕਹਿ ਦਿੱਤਾ ਵੀ ਉਹਦੇ ਅੰਦਰਲੀ ਬੁੱਧੀ ਵਾਲੀ ਅੱਖ ਖੁੱਲੀ ਨਹੀਂ ਹੋਈ, ਬੰਦ ਕੀਤੀ ਹੋਈ ਹੈ, ਸੁੱਤਾ ਹੋਇਆ। ਉਹ ਸੁੱਤਾ ਹੋਇਆ ਕਰਕੇ ਅੰਨਾ ਕਿਹਾ ਹੋਇਆ, ਉਹ ਅੰਨਾ ਨਹੀਂ ਹੈਗਾ, ਸੁੱਤਾ ਹੋਇਆ। ਸੁੱਤਾ ਅੱਖਾਂ ਬੰਦ ਹੁੰਦੀਆਂ ਨੇ, ਥੋੜੀ ਜਿਹੀ ਗਿੱਡ ਵੀ ਆ ਜਾਂਦੀ ਹੈ ਸੁੱਤੇ ਪਿਆਂ ਦੇ ਕਈਆਂ ਦੇ, ਉਹ ਵੀ ਆਈ ਹੋਈ ਹੈ ਇਹਦੇ। ਉਹ ਸੂਤਕ, ਉਹਦਾ ਸੂਤਕਾ ਉਹੀ ਆ ਉਹ।
ਅੱਖੀ ਸੂਤ ਕੇ।
ਆਹੋ, ਜੇ ਮਾੜਾ ਮੋਟਾ ਜਾਗ ਵੀ ਪੈਂਦਾ, ਉਹ ਅੱਖ ਨਹੀਂ ਖੁੱਲਦੀ ਛੇਤੀ, ਜਦ ਨੂੰ ਫੇਰ ਸੌਂ ਜਾਂਦਾ। ਉਹ ਜਿੰਨਾ ਚਿਰ ਸੂਤਕ ਨਹੀਂ ਰਹਿੰਦਾ ਦੇਖ ਜਦ ਵੀ ਨਹੀਂ ਸਕਦਾ। ਜਾਗ ਕੇ ਵੀ ਜਾਗ ਜਾਂਦਾ ਕਈ ਥਾਂ ਸੁਣ ਕੇ ਗੱਲਾਂ, ਪਰ ਸੂਤਕ ਦਿਖਣ ਨਹੀਂ ਦਿੰਦਾ, ਖੁੱਲਣ ਨਹੀਂ ਦਿੰਦਾ। ਹਾਂਜੀ।
ਬ੍ਰਹਮ ਗਿਆਨੀ ਕੇ ਮਨ ਹੋਏ ਪ੍ਰਗਾਸ, ਜੈਸੇ ਧਰ ਉੱਪਰ ਆਕਾਸ਼।
ਬ੍ਰਹਮ ਗਿਆਨੀ ਕੇ ਮਨ ਇੰਨਾ ਪ੍ਰਕਾਸ਼ ਹੁੰਦਾ ਜਿੰਨਾ ਧਰਤੀ ਤੇ ਆਕਾਸ਼ ਆ ਤਕਰੀਬਨ। ਆ ਜਿਹੜਾ ਤੱਤ ਨੇ, ਜਦ ਤੱਤਾਂ ਦਾ ਗਿਆਨ ਆਏ ਆ ਗਿਆ, ਬਾਕੀ ਥੱਲੇ ਹੈ ਤੇ ਸਭ ਕੁਝ ਤੱਤਾਂ 'ਚ ਬਣਿਆ ਹੋਇਆ ਸਭ ਕੁਝ। ਇਹੀ ਸਵਾਲ ਔਖੇ ਨੇ ਉੱਤੇ ਜਾ ਕੇ, ਬਾਕੀ ਉਹਨੇ ਕਰਨੇ ਵੀ ਕੀ। ਆਮ ਆਦਮੀ ਵਾਸਤੇ ਇੰਨਾ ਗਿਆਨ ਹੁੰਦਾ ਕਿ ਧਰੂ ਪਰ ਆਕਾਸ਼ ਹੈ। ਚਲੋ ਆਮ ਹੁਣ ਜਿਹੜੀ ਖੋਜ ਕਰਦੇ ਨੇ, Gurbani ਚੋਂ ਖੋਜ ਪਈ ਹੋਈ ਹੈ, ਇਹ ਤਾਂ ਸਾਇੰਸਦਾਨ ਤਾਂ ਕਰੀ ਜਾਂਦੇ ਨੇ, ਸਮਾਂ ਉਹ ਦੇਖਦੇ ਨੇ ਕਿ Gurbani ਜਿਹੜੀਆਂ ਗੱਲਾਂ ਕਹਿੰਦੀ ਹੈ ਉਹਦੇ ਤਾਂ ਅਸੀਂ ਲਵੇ ਲਵੇ ਨਹੀਂ ਪਹੁੰਚੇ ਜੇ।
ਹਾਂ,
ਬ੍ਰਹਮ ਗਿਆਨੀ ਕੇ ਮਿੱਤਰ ਸੱਤਰ ਸਮਾਨ, ਬ੍ਰਹਮ ਗਿਆਨੀ ਕੇ ਨਾਹੀ ਅਭਿਮਾਨ।
ਬ੍ਰਹਮ ਗਿਆਨੀ ਕੇ ਮਿੱਤਰ 70 ਸਮਾਨ, ਸ਼ਤਰੂ ਔਰ ਮਿੱਤਰ ਸਮਾਨ ਹੋ ਜਾਂਦੇ ਨੇ ਬ੍ਰਹਮ ਗਿਆਨੀ ਵਾਸਤੇ। ਨਾ ਕੋਈ ਬੈਰੀਆ ਨਾ ਬਗਾਨਾ, ਕਹਿਣ ਦਾ ਮਤਲਬ ਇਹ। ਇਹਦਾ ਮਤਲਬ ਸ਼ਤਰੂ ਹੈ ਨਾ ਮਿੱਤਰ, ਸਮਾਨ ਦਾ ਮਤਲਬ ਇਹ ਹੈ ਹੀ ਨਹੀਂ। ਜੇ ਕੋਈ ਸ਼ਤਰੂ ਹੈ ਵੀ, ਮਿੱਤਰ ਹੈ ਵੀ, ਦੁਨਿਆਵੀ ਲੈਵਲ ਤੇ ਲੋਕਾਂ ਨੂੰ ਲੱਗਦਾ, ਤਾਂ ਉਹ ਦੋਹਾਂ ਨੂੰ ਇੱਕੋ ਜਿਹਾ ਹੀ ਮੰਨਦਾ, ਉਹਦਾ ਮੰਨਣਾ ਇੱਕੋ ਜਿਹਾ ਹੀ। ਮਿੱਤਰ ਮਿੱਤਰ ਮੰਨੀ ਜਾਵੇ, ਸ਼ਤਰੂ ਸ਼ਤਰੂ। ਚੱਲ ਮਿੱਤਰ ਤਾਂ ਮਿੱਤਰ ਮੰਨਦਾ ਹੀ ਹੁੰਦਾ, ਮਿੱਤਰ ਦਾ ਤਾਂ ਕੋਈ ਰੌਲਾ ਨਹੀਂ, ਗੱਲ ਤਾਂ ਸ਼ਤਰੂ ਦੀ ਹੈ। ਉਹਦਾ ਕੋਈ ਸ਼ਤਰੂ ਮਿੱਤਰ ਹੁੰਦਾ ਨਹੀਂ ਮਨ ਕਰਕੇ, ਉਹ ਨਹੀਂ ਮੰਨਦਾ ਹੁੰਦਾ। ਕੋਲ ਸ਼ਤਰੂ ਕਿਹੜਾ ਕੋਈ ਵਿਗਾੜ ਸਕਦਾ ਸਾਡਾ? ਸੋਚ ਸਕਦਾ, ਸੋਚੀ ਜਾਵੇ। ਅਸੀਂ ਉਹਦੇ ਲੈਵਲ ਤੇ ਕਿਉਂ ਸੋਚੀਏ ਜਾ ਕੇ? ਸ਼ਤਰਤਾ ਅਸੀਂ ਕਰਾਂਗੇ, ਸ਼ਤਰਤਾ ਤਾਂ ਸਾਡੀ ਬੁੱਧੀ ਜਿਹੜੀ ਹੈ ਉਹਨੇ ਗੁੱਲ ਕਰਨੀ ਪਊਗੀ ਤੁਹਾਨੂੰ ਲਾਈਟ, ਤਾਂ ਸ਼ਤਰਤਾ ਹੋਊਗੀ। ਜਿੰਨੀ ਬੁੱਧੀ ਵਿਕਸਿਤ ਹੋਊਗੀ, ਬੁੱਧੀ ਉਹਦੀ ਮਾਰਨੀ ਪਊਗੀ, ਇਹ ਸ਼ਤਰਤਾ ਹੋ ਨਹੀਂ ਸਕਦੀ। Gurbani ਤੋਂ ਮੂੰਹ ਮੋੜਨਾ ਪਊਗਾ ਸ਼ਤਰਤਾ ਕਰਨ ਵਾਸਤੇ, ਮੂੰਹ ਮੋੜਨਾ ਪਊਗਾ ਇੱਥੇ ਆ ਕੇ ਸ਼ਤਰਤਾ ਕਰਨ ਵਾਸਤੇ। ਖੋਟ ਮਿਲ ਗਈ ਇੱਥੇ ਮਨ ਚ ਆ ਕੇ ਤੇ ਸ਼ਤਰਤਾ ਕਰਦਾ। ਜਿਹਨੇ ਖੋਟ ਲਾਉਣੀ ਹੈ ਰਲਾ ਲਵੇ, ਖੋਟ ਲਾਉਣ ਤੇ ਉਹਦਾ ਆਪਣਾ ਭਲਾ ਹੀ ਨਹੀਂ ਹੈ, ਆਪਣਾ ਹੀ ਨਹੀਂ ਕੋਈ ਫਾਇਦਾ, ਕਿਉਂ ਰਲਾਵੇ? ਜਿਹੜੀ ਚੀਜ਼ ਵਾਸਤੇ ਉਹਨੇ ਸਭ ਕੁਝ ਛੱਡਤਾ ਵੀ ਖੋਟ ਨਾ ਪੈ ਜਾਵੇ, ਤਾਂ ਇੰਨੀ ਗੱਲ ਮੰਨ ਗਈ ਖੋਟ ਰਲਾ ਲਵੇ।
ਉੱਥੇ ਵੀ ਨਾਲੇ ਇਹੀ ਕਿਹਾ ਮੇਲ ਨਹੀਂ ਕਰਨਾ ਇਹਨਾਂ ਨੂੰ, ਸ਼ਤਰੂ ਤਾਂ ਉਹਨਾਂ ਨੂੰ ਨਹੀਂ ਕਿਹਾ, ਇਹੀ ਕਿਹਾ ਵੀ ਉਹਨਾਂ ਨੂੰ ਮੇਲ ਨਹੀਂ ਕਰਨਾ।
ਹਾਂ, ਮੇਲ ਨਹੀਂ ਕਰਨਾ ਬਸ, ਸ਼ਤਰੂ ਤਾਂ ਕੋਈ ਨਹੀਂ।
ਇਹ ਮੇਲ ਨਾ ਕਰਨ ਦਾ ਕੀ ਭਾਵ ਹੁੰਦਾ ਜੀ ਵਿੱਚ ਵੀ ਸੰਗਤ ਨਹੀਂ ਕਰਨੀ?
ਦੇਖੋ, ਛੇਵੇਂ ਪਾਤਸ਼ਾਹ ਨੇ, ਦਸਮ ਪਾਤਸ਼ਾਹ ਨੇ ਸਾਰੇ ਹੀ ਬਾਈ ਧਾਰੀਏ ਭਜਾਤੇ ਭਜਾਤੇ ਨਾ। ਉਹ ਰਾਮ ਰਾਏ ਵਾਲਾ ਵੀ ਤਾਂ ਨਾਲੇ ਆਇਆ ਸੀ, ਪਰਲੇ ਪਾਸੇ ਰਾਮ ਰਾਏ ਸੀ, ਇੱਧਰਲੇ ਪਾਸੇ ਲੈ ਕੇ ਗਿਆ ਸੀ ਨਹਾਉਣ ਵਾਲਾ ਰਾਜਾ ਇਹਨਾਂ ਨੂੰ, ਵੀ ਉਹ ਨਕਲੀ Guru ਘਰ ਹੈ, ਅਸਲੀ Guru ਘਰ ਹੈ। ਲੋਕ ਭੈ ਭੀਤ ਸੀ Guru ਘਰ ਤੋਂ। ਉਧਰੋਂ ਖੜਾ ਸੀ ਰਾਮ ਰਾਏ ਉਹਦੇ ਨਾਲ, ਔਰ ਤਾਂ ਲੈ ਕੇ ਗਿਆ ਸੀ ਉਹ ਨਾਲ ਨਾਲ।
ਰਾਮ ਰਾਏ, ਅੱਛਾ, ਨਹਾਉਣ ਵਾਲਾ ਵੀ ਮੰਨ ਕੇ ਵੀ ਅਸਲੀ Guru ਘਰ ਹੈ,
ਹਾਂ, ਵੀ ਲੋਕਾਂ ਦੇ ਪ੍ਰਭਾਵ ਪੈਂਦਾ ਇੱਥੇ।
ਵੀ ਅਸਲੀ Nanak ਦੀ ਗੱਲ ਇੱਥੇ ਹੈ।
ਪਰ ਉਹਨਾਂ ਨੇ ਭਵਾਨੀ ਸਾਹਿਬ ਦੀ ਲੜਾਈ ਜਿੱਤ ਕੇ ਵੀ ਉਹਨਾਂ ਨੂੰ ਕੁਝ ਨਹੀਂ ਕਿਹਾ ਜਾ ਕੇ ਰਾਮ ਰਾਏ ਨੂੰ। ਫਿਰ ਹਾਲਾਂਕਿ ਉਹ ਕਹਿੰਦੇ ਸੀ ਇੱਕ ਵਾਰ ਜਦ ਇਹਨਾਂ ਨੇ ਕਿਲ੍ਹਾ ਬਣਾਇਆ ਜਾ ਕੇ ਵੀ ਆਪਣੇ ਤੇ ਹਮਲਾ ਨਾ ਕਰ ਦੇਵੇ, ਕੱਲਾ ਇੱਥੇ ਪਹੁੰਚ ਗਈ, ਉਹ ਡਰ ਗਏ ਸੀ।
ਜਦੋਂ ਬੰਦੇ ਬਹਾਦਰ ਨੇ ਡੇਰਾ ਬਣਾਇਆ ਤਾਂ ਕਿਲ੍ਹਾ ਬਣਾਇਆ
ਕਾਨੂੰ ਦਸਮ ਪਾਤਸ਼ਾਹ ਨੇ ਜਦ ਬਣਾਇਆ ਜਾ ਕੇ ਪੌਂਟਾ ਸਾਹਿਬ, ਉਹ ਨਾਲ ਤਾਂ ਉਹਦਾ ਹੈਗਾ ਦੇਹਰਾਦੂਨ ਪੌਂਟਾ ਸਾਹਿਬ ਤੇ
ਆਨੰਦਗੜ੍ਹ ਵਾਲਾ ਕਿਲ੍ਹਾ, ਪੌਂਟਾ ਸਾਹਿਬ, ਪੌਂਟਾ ਸਾਹਿਬ ਵੀ ਕਿਲ੍ਹਾ ਹੈਗਾ ਕੋਈ?
ਕਿਲ੍ਹਾ ਬਣਾਇਆ ਸੀ ਦਸਮ ਪਾਤਸ਼ਾਹ ਨੇ ਉੱਥੇ।
ਪੌਂਟਾ ਸਾਹਿਬ
ਹੋਰ ਕਿਲ੍ਹੇ 'ਚ ਜੰਗ ਕੀਤੀ ਹੈ, ਕਿਲ੍ਹੇ 'ਚ ਰਹਿੰਦੇ ਸੀ ਉਹ।
ਨਾ ਹੁਣ ਤਾਂ ਨਹੀਂ ਹੈ ਕਿਲ੍ਹਾ ਉੱਥੇ ਕੋਈ
ਉਹ ਕਿਲ੍ਹੇ ਨੁਮਾ ਸੀ ਉਹ ਗੁਰਦਾਈ ਨਾਲ ਚਾਰ ਚੁਫੇਰੇ ਮਤਲਬ ਹੈ ਕਿਲ੍ਹਾ ਹੀ ਸੀ ਉਹ, ਵਿੱਚ ਦੀਵਾਰ ਸੀ, ਕਿਲ੍ਹਾ ਸੀ, ਗੇਟ ਸੀ ਉਹ ਵੀ, ਨਾਲੇ ਬਹੁਤਾ ਉੱਚਾ ਨਹੀਂ ਸੀ, ਨੀਵਾਂ ਸੀ।
ਕਿਲ੍ਹਾ ਨੁਮਾ।
ਪਿਛਲੇ ਪਾਸੇ ਪਹਾੜੀ ਹੈ ਨਾ। ਹਾਂਜੀ।
ਬ੍ਰਹਮ ਗਿਆਨੀ ਕੇ ਨਾਹੀ ਅਭਿਮਾਨ।
ਬ੍ਰਹਮ ਗਿਆਨੀ ਕੇ ਨਾਹੀ ਅਭਿਮਾਨ, ਹੰਕਾਰ ਨਹੀਂ ਹੁੰਦਾ ਬ੍ਰਹਮ ਗਿਆਨੀ 'ਚ।
ਬ੍ਰਹਮ ਗਿਆਨੀ ਕੇ ਊਚ ਤੇ ਉੱਚਾ।
ਬ੍ਰਹਮ ਗਿਆਨੀ ਜੇ ਕੋਈ ਉੱਚਾ ਆਪਣੇ ਆਪ ਨੂੰ ਮੰਨਦਾ ਹੈ ਸੰਸਾਰ 'ਚ, ਕੋਈ ਗੁਰੂ ਮੰਨਦਾ ਆਪਣੇ ਆਪ ਨੂੰ ਕਹਾਉਂਦਾ, ਕੋਈ ਰਾਜਾ ਮੰਨਦਾ, ਬ੍ਰਹਮ ਗਿਆਨੀ ਉਹ ਤੋਂ ਵੀ ਉੱਚਾ ਹੁੰਦਾ। ਭਗਤੇ ਹੁੰਦਾ ਹੈ ਬ੍ਰਹਮ ਗਿਆਨੀ, ਭਗਤ ਨੂੰ ਮੈਂ ਕਿਹਾ ਭਗਤ ਬਰਾਬਰ ਹੋਣਾ ਕੋਈ।
ਊਚ ਤੇ ਉੱਚਾ।
ਉਹ ਤੇ ਬ੍ਰਹਮ ਗਿਆਨੀ ਲਫ਼ਜ਼ ਛੱਡਿਆ ਹੋਇਆ, ਪੰਡਤ ਹੈ, ਸੂਰ ਹੈ, ਛਤਰਪਤ ਰਾਜਾ, ਬ੍ਰਹਮ ਗਿਆਨੀ ਨਹੀਂ ਆਇਆ ਹੋਇਆ ਉਹਦੇ ਵਿੱਚ। ਉੱਥੇ ਨਾ ਉਹਦੇ ਨਾ ਬ੍ਰਹਮ ਗਿਆਨੀ ਆਇਆ, ਨਾ ਸਤਿਗੁਰ ਆਇਆ, ਉੱਥੇ ਲਫ਼ਜ਼ ਨਹੀਂ ਆਏ ਹੋਏ।
ਭਗਤ ਦਾ ਬਰਾਬਰ।
ਕੱਲਾ ਭਗਤ ਕਹਿੰਦਾ।
ਇਕੱਲਾ ਭਗਤ। ਭਗਤ ਤਾਂ ਗਿਆ ਨਾ, ਭਗਤ ਥੋੜਾ ਬ੍ਰਹਮ ਗਿਆਨੀ ਉੱਚੀ ਅਵਸਥਾ ਦਾ ਨਾਮ ਹੈ। ਬ੍ਰਹਮ ਗਿਆਨੀ ਇੱਜ਼ਤ ਵਾਲਾ ਲਫ਼ਜ਼ ਹੈ, ਭਗਤ ਇੱਜ਼ਤ ਵਾਲਾ ਲਫ਼ਜ਼ ਨਹੀਂ ਹੈ। ਭਗਤ ਦਾ ਕੋਈ ਗੁਰੂ ਹੈ, ਭਗਤ ਤੇ ਕੋਈ ਉੱਪਰ ਹੈ। ਭਗਤ ਤਾਂ ਦਾਸ ਦਾ ਹੀ ਦੂਆ ਨਾਮ ਹੈ, ਬਲਕਿ ਜਰ ਖਰੀਦ ਗੁਲਾਮ ਦਾ ਨਾਮ ਭਗਤ ਹੈ।
ਇੱਥੇ ਆ ਜਾਣਾ ਬ੍ਰਹਮ ਗਿਆਨੀ ਆਪ ਪਰਮੇਸ਼ਰ ਆ ਜਾਣਾ। ਵੈਸੇ ਤਾਂ ਬ੍ਰਹਮ ਗਿਆਨੀ ਆਪ ਪਰਮੇਸ਼ਰ ਆ ਰਿਹਾ।
ਹਾਂ ਹਾਂ, ਉਹ ਫਿਰ ਭਗਤ ਬਰਾਬਰ ਹੋਣਾ ਕੋਈ
ਹਾਂ
ਆ ਕੇ ਤਾਂ ਗੱਲ ਉੱਥੇ ਹੀ ਮੁੱਕਣੀ ਹੈ। ਹਾਂਜੀ।
ਬ੍ਰਹਮ ਗਿਆਨੀ ਊਚ ਤੇ ਉੱਚਾ, ਮਨ ਆਪਣੇ ਹੈ ਸਭ ਤੇ ਨੀਚਾ।
ਬ੍ਰਹਮ ਗਿਆਨੀ ਉੱਚੇ ਉੱਚਾ ਠੀਕ ਹੈ, ਬ੍ਰਹਮ ਗਿਆਨੀ ਪਿੱਛੇ ਆਉਂਦਾ ਚਲਿਆ, ਲਫ਼ਜ਼ ਆਉਂਦਾ ਚਲਿਆ ਪਿੱਛੇ। ਕਹਿੰਦੇ ਠੀਕ ਹੈ, ਬ੍ਰਹਮ ਗਿਆਨੀ ਉੱਚੇ ਉੱਚਾ ਹੁੰਦਾ ਹੈ।
ਮਨ ਆਪਣੇ ਤੇ ਨੀਚ ਹੁੰਦਾ।
ਊਚ ਕੌਣ ਹੁੰਦਾ ਉਦੋਂ? ਜਾਂ ਤਾਂ ਉਹ ਜੋ ਰਾਜੇ ਨੇ ਇਹਨਾਂ ਦੇ, ਜਾਂ ਫਿਰ ਬ੍ਰਾਹਮਣ ਜਿਹੜੇ ਰਾਜਕੁਲ ਦਾ ਵੱਡਾ ਰਾਜ, ਇਹਨਾਂ ਚੋਂ ਬ੍ਰਾਹਮਣਾਂ ਚੋਂ ਵੱਡਾ ਉਹ ਉੱਚਾ, ਇਹਨਾਂ ਤੋਂ ਵੀ ਉੱਚਾ ਬ੍ਰਹਮ ਗਿਆਨੀ, ਚਾਹੇ ਉਹ ਸਦਨਾ ਕਸਾਈ ਵੀ ਹੋਵੇ, ਚਾਹੇ ਉਹ ਚਮਾਰ ਵੀ ਹੋਵੇ। ਆਹ ਗੱਲ ਕਹੀ ਹੋਈ ਹੈ।
ਉਹਦੀ ਜਾਤ ਨਹੀਂ ਹੁੰਦੀ ਕੋਈ। ਜੇ ਬ੍ਰਹਮ ਗਿਆਨੀ ਉਹ ਉੱਚੇ ਉੱਚਾ ਬਸ, ਚਾਹੇ ਉਹ ਬ੍ਰਾਹਮਣ ਹੈ ਜੋ ਬ੍ਰਹਮ ਗਿਆਨੀ ਹੈ ਤਾਂ ਵੀ ਉਹੀ ਹੈ, ਚਾਹੇ ਉਹ ਖੱਤਰੀਆਂ ਚੋਂ ਹੈ, ਚਾਹੇ ਉਹ ਸ਼ੂਦਰਾਂ ਚੋਂ ਹੈ, ਚਾਹੇ ਉਹ ਵੈਸਾਂ ਚੋਂ ਹੈ, ਉਹ ਇੱਕੋ ਹੀ ਨੇ, ਉਹਦਾ ਨਹੀਂ ਕੋਈ ਫਰਕ ਹੈਗਾ।
ਗਿਆਨ ਕਰਕੇ ਉੱਚਾ,
ਹੋਰ ਕੋਈ ਜਿਹੜੇ ਬੜੇ ਛੋਟੇ ਨੇ ਇਹ ਆਪਣਾ ਹੋਰ ਇਹਨਾਂ ਦਾ ਹਿਸਾਬ ਦੁਨਿਆਵੀ ਹੈ। ਕੋਈ ਰਾਜਾ ਭਾਈ ਮਾਲਦਾਰ ਹੈ, ਕਿਸੇ ਕੋਲ ਸੰਸਾਰੀ ਗਿਆਨ ਹੈ, ਕੋਈ ਵੈਦ ਹੈ, ਕੋਈ ਕੁਛ ਹੈ, ਉਹ ਗੱਲ ਹੋਰ ਹੈ ਉਹਨਾਂ ਦੀ। ਹਾਂ,
ਮਨ ਆਪਣੇ ਹੈ ਸਭ ਤੇ ਨੀਚਾ,
ਮਨ ਆਪਣੇ ਹੈ ਸਭ ਦੇ ਨੀਚੇ, ਪਰ ਉਹ ਆਪਣੇ ਮਨ ਕਰਕੇ ਨਹੀਂ ਉੱਚਾ ਹੈਗਾ ਮੰਨਦਾ। ਉਹਨੂੰ ਨਹੀਂ ਤੁਸੀਂ ਮਨਾ ਸਕਦੇ, ਉਹਦੇ ਮਨ ਨੂੰ ਨਹੀਂ ਮਨਾ ਸਕਦੇ ਵੀ ਉੱਚਾ ਉਹ।
ਉਹ ਮਨ ਕਰਕੇ ਨੀਵਾਂ ਹੀ ਹੈ, ਸਭ ਤੋਂ ਨੀਚਾ।
ਤੁਸੀਂ ਉਹਨੂੰ ਮਨਾ ਵੀ ਨਹੀਂ ਸਕਦੇ ਵੀ ਮੈਂ ਉੱਚਾ ਹਾਂ, ਕਹਾ ਕੇ ਦਿਖਾਓ। ਮਨ ਨਹੀਂ ਉਹਦਾ ਮੰਨਦਾ ਇਸ ਗੱਲ ਨੂੰ ਵੀ ਮੈਂ ਉੱਚਾ ਹਾਂ।
ਉਹ ਦਾਸੇ ਕਰੂਗਾ
ਜਿਵੇਂ ਸਾਡਾ ਮਨ ਨਹੀਂ ਨਾ ਮੰਨਦਾ ਮਾਇਆ ਛੱਡਣ ਨੂੰ, ਐਵੇਂ ਉਹਦਾ ਮਨ ਏਦਾਂ ਨਹੀਂ ਮੰਨਦਾ ਹੈ ਵੀ ਮੈਂ ਉੱਚਾ ਹਾਂ। ਕੋਈ ਕਹੀ ਜਾਵੇ ਚਾਹੇ, ਉਹ ਇਹਦਾ ਇਸ ਉੱਚਪਣੇ ਦਾ ਇੰਨਾ ਵਿਰੋਧ ਕਰੂਗਾ ਜਿਵੇਂ ਅਸੀਂ ਬਹੁਤ ਬੜੇ ਬੜੇ ਔਗਣਾਂ ਦਾ ਵਿਰੋਧ ਕਰਦੇ
ਇਹ ਔਗਣ ਸਮਝੂ ਉੱਚਾ ਮੰਨਣ ਨੂੰ ਉਹ।
ਹਾਂ। ਹੈ ਹੀ ਔਗਣ ਇਹ, ਸਮਝੂ ਨਹੀਂ ਹੈ ਉਹ ਔਗਣ ਹੈ।
ਹਾਂ,
ਉੱਚਾ ਸਮਝਣਾ।
ਇਹ ਆਪ ਕੋ ਜੋ ਜਾਣੇ ਉੱਚਾ ਸੋਈ
ਉਹ ਫਾਇਦਾ ਬ੍ਰਹਮ ਗਿਆਨੀ ਕੇ ਨਹੀਂ ਅਭਿਮਾਨ ਕਹਿੰਦਾ।
ਸੋਈ ਗਣੀ ਸਭ ਤੇ ਨੀਚਾ।
ਆ ਤਾਂ ਸਭ ਤੇ ਨੀਚਾ ਨਹੀਂ ਆ ਜਾਣਾ।
ਹੂੰ
ਉਹਨੂੰ ਪਤਾ ਉਹ ਖਾਡੇ 'ਚ ਡਿੱਗੂਗਾ, ਕੋਈ ਨਾਲੇ ਹੈ, ਇੱਧਰ ਘਾਟੀ ਹੈ, ਖੱਡਾ ਹੈ, ਇੱਧਰ ਚੜਾਈ ਹੈ, ਇੱਧਰ ਡਿੱਗੂਗਾ ਜਦ ਸਿਰ ਪਰ ਨੇ। ਐ ਜਿੰਨੀਆਂ ਮੱਤਾਂ ਬਣੀਆਂ ਨੇ ਇਸ ਅਵਸਥਾ 'ਚ ਬਣੀਆਂ ਨੇ, ਸਭ ਤੇ ਉੱਚਾ ਮੰਨ ਕੇ ਸਭ ਤੇ ਨੀਚੇ ਚਲੇ ਗਏ।
ਹੂੰ
ਇਹ ਮੱਤਾਂ ਖੜੀਆਂ ਕਰੀਆਂ ਨੇ, ਕਿਹਨੇ ਕਰੀਆਂ? ਉੱਚਾ ਸਮਝਣ ਵਾਲਿਆਂ ਨੇ ਖੜੀਆਂ ਕੀਤੀਆਂ, ਹੁਣ ਕਰ ਰਹੇ ਨੇ ਦੁਨੀਆ। ਦੂਜੇ ਨੇ ਸਾਬਤ ਕਰ ਦੇਣਾ ਸਭ ਤੇ ਨੀਚਾ। ਜਿਹੜੇ ਮਹਾਂਪੁਰਖ ਬਣੇ ਤੇ ਹੁਣ ਤੜਫਦੇ ਕਿ ਉਹਨਾਂ ਦੇ ਚੇਲੇ ਕਹਿ ਬੈਠੇ, ਹਾਈਲਾਈਟ ਕਰ ਬੈਠੇ ਮਹਾਂਪੁਰਖ, ਹੁਣ ਛਿੱਤਰ ਪੈਣ ਲੱਗੇ, ਹੁਣ ਜਵਾਬ ਕੋਈ ਨਹੀਂ। ਪਰਦਾ ਚੱਕ, Gurbani ਨੇ ਪਰਦਾ ਚੱਕਤਾ, ਹੁਣ ਜਵਾਬ ਕੋਈ ਨਹੀਂ। ਹੁਣ ਉਹ ਤੜਫਦੇ ਫਿਰਦੇ ਵੀ ਅਸੀਂ ਕਰੀਏ ਤਾਂ ਕੀ ਕਰੀਏ, ਕਰੀਏ ਨਾ ਕਹਿੰਦੇ ਤੁਹਾਨੂੰ ਕਿਸੇ ਨੇ ਕਿਹਾ ਸੀ ਵੀ ਕਹੋ ਕੋਈ ਸਿੱਖੋ, ਤੁਸੀਂ ਦੇਖਦੇ Gurbani ਕੀ ਕਹਿੰਦੀ ਹੈ। ਤੁਸੀਂ ਤਾਂ Gurbani ਤੋਂ ਉਲਟ ਖੜੇ ਹੋਏ ਸੀਗੇ, ਜਿਹੜਾ ਉਲਟ ਖੜਾ ਹੋਊਗਾ, ਅਜੋ ਵੀ ਤੁਸੀਂ ਉਲਟੇ ਖੜੇ ਹੋ ਅੰਦਰੋਂ ਵੀ ਸਾਡੇ ਜੀ ਮਹਾਂਪੁਰਖ, ਉਹ ਤੁਸੀਂ ਤਾਂ Gurbani ਤੇ ਉਲਟ ਖੜੇ ਹੋ, ਤੁਹਾਡੀ ਅਸੀਂ ਪਰਵਾਹ ਕੀ ਕਰੀਏ, ਕਿਵੇਂ ਤੁਹਾਨੂੰ ਅਸੀਂ ਸਿੱਖ ਮੰਨ ਲਈ? ਵਿਰੋਧ ਕਰ ਰਹੇ ਹਾਂ Gurmat ਦਾ, ਤੁਹਾਨੂੰ ਅਸੀਂ ਸਿੱਖ ਮੰਨ ਲਈਏ।
ਹਾਂਜੀ।
ਬ੍ਰਹਮ ਗਿਆਨੀ ਸੇ ਜਨ ਭਏ, Nanak ਜਿਨ ਪ੍ਰਭ ਆਪ ਕਰੇ।
ਹਾਂ, ਬ੍ਰਹਮ ਗਿਆਨੀ ਸੇ ਜਨ ਭਏ, ਬ੍ਰਹਮ ਗਿਆਨੀ ਉਹ ਆਦਮੀ ਮਹਿਜ਼ ਬਣ ਗਏ।
ਸਹੀ ਹੈ ਭਾਈ।
Nanak ਜਿਨ ਪ੍ਰਭ, ਜਿਹਨੂੰ ਪ੍ਰਭ ਨੇ ਆਪ ਬਣਾਇਆ, ਉੱਥੇ ਪੜ੍ਹਾਈ ਉਹਨੇ ਆਪ ਕਰਾਉਣੀ ਹੈ।
ਜਿਨ ਪ੍ਰਭ ਆਪ ਕਰੇ।
ਉਹ ਬੁਲਾਊਗਾ ਤਾਂ ਬੋਲੋਗੇ, ਔਰ ਆਪ ਕਰੇ ਕੀ ਹੈ? ਬ੍ਰਹਮ ਗਿਆਨੀ ਕੋ ਚਾਰ ਪਦਾਰਥ ਹੁੰਦੇ ਨੇ, ਕਹਿਣ ਦਾ ਮਤਲਬ ਹੈ ਦੋ ਪਦਾਰਥ ਉਹ ਤੋਂ ਬਿਨਾਂ ਮਿਲੇ ਨਹੀਂ ਸਕਦੇ। ਫਿਰ ਦੋਏ ਨੇ, ਦੋ ਪਦਾਰਥ ਤੁਸੀਂ ਕਿਸੇ ਧਰਮ ਤੋਂ ਲੈ ਲਓ, ਸਾਰੇ ਇੱਕੋ ਜਿਹੇ। ਉਹ ਤਾਂ ਜੇ ਆਦਮੀ ਨੇ ਜੋ ਸੰਸਾਰ ਸੁਣਦਾ, ਜੇ ਗੱਲਾਂ ਮੰਨੀ ਜਾਵੇ, ਸੰਤੋਖੀ ਤਾਂ ਆਪੇ ਬਣ ਜਾਂਦਾ। ਸਾਦੀਆਂ ਗੱਲਾਂ ਨੇ ਕਿਹੜਾ ਕੋਈ ਨਾਲ ਲੈ ਜਾਣਾ, ਮੰਨ ਲਓ। ਇੱਥੇ ਤੱਕ ਤਾਂ ਕੋਈ ਬਹੁਤਾ ਔਖਾ ਨਹੀਂ ਹੈ, ਕਰਤਾ ਅੱਗੇ ਜਾ ਕੇ ਸ਼ੁਰੂ ਹੋਣੀ ਹੈ ਉਦੋਂ। ਹਾਂਜੀ।
ਬ੍ਰਹਮ ਗਿਆਨੀ ਸਗਲ ਕੀ ਰੀਨਾ, ਆਤਮ ਰਸ ਬ੍ਰਹਮ ਗਿਆਨੀ ਚੀਨਾ।
ਇਹ ਪਰ ਆਮ ਆਦਮੀ ਨੂੰ ਇਹ ਦੋ ਪਦਾਰਥ ਵੀ ਐਂ ਲੱਗਦੇ ਨੇ ਪਹਾੜ ਨੇ। ਇਹ ਤਾਂ ਸਾਡੀ ਗਲਤੀ ਹੈ। ਪਾਣੀ ਟੁੱਟ ਗਿਆ ਨਹੀਂ, ਮੈਂ ਤੁਹਾਨੂੰ ਚਲਿਆ ਗਿਆ, ਬੰਨ ਟੁੱਟ ਕੇ, ਉਹ ਤਾਂ ਬੰਨ ਬੰਨਿਆ ਹੀ ਹੈ ਅਸੀਂ। ਉਹ ਪਿੱਛੋਂ ਤਾਂ ਬੰਨ ਕੇ ਲਿਆਂਦਾ ਸੀ, ਤਾਂ ਜਨਮ ਦਿੱਤਾ ਸੀ, ਪਹਿਲਾਂ ਟੁੱਟਿਆ ਹੋਇਆ ਸੀ, ਉਹਨਾਂ ਨੇ ਵੱਢਤਾ, ਨਵਾਂ ਜਨਮ ਦਵਾਂਗੇ ਹੁਣ ਇਹਨੂੰ, ਹੁਣ ਨਹੀਂ ਇਹਨੇ ਮੁੜਨਾ। ਫਿਰ ਉਹ ਜਿਹੜਾ ਸੀ ਉਹ ਬਹਾਉ ਨੂੰ ਠੀਕ ਕੀਤਾ, ਸਭੇ ਬੁੱਧੀ ਜਾਲੀਆਂ ਇੱਕ ਰਹੇ ਤਤ ਗਿਆਨ। ਫੇਰ ਉਹ ਜਿਹੜਾ ਬੰਨ ਟੁੱਟਿਆ ਤਾਂ ਠੀਕ ਕਰਕੇ ਦਿੱਤਾ, ਫੇਰ ਬਾਲ ਬੁੱਧ ਕਰਕੇ ਭੇਜੀ, ਫੇਰ ਇੱਥੇ ਆ ਗਿਆ ਸੰਗਤ ਦੇ ਵਿੱਚ, ਫੇਰ ਉਹ ਜਿਹਾ ਯੋਗ ਤੋੜਦਾ ਉਹਨਾਂ ਨੇ। ਉਹ ਬੰਨੇ ਲਾਉਣਾ ਦੁਬਾਰਾ ਤਾਂ ਹੁਣ ਜਿਹਨੂੰ ਫਰੀਦ ਕਹਿੰਦਾ ਵੀ ਬੰਨ ਦਰਿਆ ਦਾ ਬੰਨ ਹੈ,
ਟੁੱਟਣਾ ਥੀਵੇ ਬਾਹਰਾ, ਟੁੱਟਣਾ ਥੀਵੇ ਬਾਹਰਾ,
ਤ੍ਰਿਸ਼ਨਾ ਨੂੰ ਬੰਨਣਾ, ਦਰਿਆ ਨੂੰ ਬੰਨਣਾ।
ਬੰਨ ਥੀਵੇ ਦਰਿਆਓ।
ਹਾਂ, ਟੁੱਟਣਾ ਥੀੜੇ ਬਾਹਰ, ਹੁਣ ਬਹਾਵ ਨਾ ਟੁੱਟ ਜਾਵੇ ਕਿਤੇ, ਫੇਰ ਨਹੀਂ ਕੋਈ ਖੜਾ ਰਹਿਣ ਦੇਣਾ ਮੂਹਰੇ। ਕੀ ਮਾਰਦਾ ਇਹਨਾਂ ਨੂੰ ਆ ਕੇ ਸੰਸਥਾਵਾਂ ਨੂੰ? ਪੈਸਾ, ਪੈਸਾ ਮਾਰਦਾ। ਧਰਮ ਨੂੰ ਧੰਦਾ ਬਣਾ। ਓਹੋ, ਗੁਰਦਾਰੇ ਕਿਉਂ ਫੇਲ ਹੋਏ ਨੇ? ਮਾਇਆ ਕਰਕੇ, ਗੋਲਕ ਕਰਕੇ। ਝਗੜਾ ਕਾਹਦਾ? ਗੋਲਕ ਦਾ, ਉਧਰ ਦਾ। ਇਹ ਬੰਨ ਤੋੜਤਾ ਮਾਇਆ ਨੇ। ਸਰਸੇ ਸਟਾਈ ਸੀ ਇਹ ਮਾਇਆ, ਕਹਿੰਦੇ ਤੁਹਾਡੇ ਨਹੀਂ ਕਾਬੂ ਆਉਣੀ ਇਹ, ਬਾਅਦ ਚ ਮੇਰੇ ਕਾਬੂ ਸੀ।
ਇਹ ਤਾਂ ਖਰਾਬ ਕਰੂਗੀ ਤੁਹਾਨੂੰ। ਉਹ ਕਰ ਸਕਦਾ ਸੀ ਮਾਇਆ ਦੇ ਬੰਨ, ਉਹਦਾ ਬੰਨ ਲਾਇਆ ਹੋਇਆ ਸੀ ਅੰਦਰ, ਸਾਡੇ ਲੱਗਿਆ ਸੀ ਬੰਨ, ਦਸਮ ਪਾਤਸ਼ਾਹ ਦਾ ਬੰਨ ਲੱਗਿਆ ਸੀ, ਮਜ਼ਬੂਤ ਸੀ, ਉਹ ਤਾਂ ਪਰਪਸ ਵਾਸਤੇ ਸੀ, ਪਰਪਸ ਹੀ ਖਤਮ ਹੋ ਗਿਆ ਤਾਂ ਮਾਇਆ ਦੇ ਕੀ ਚਲਾਉਣ?
ਹਾਂ, ਪਰਪਸ ਹੀ ਨਹੀਂ ਸੀ ਗਾਂ ਦਾ, ਪਰਪਸ ਹੀ ਨਹੀਂ ਸੀ।
ਹਾਂ, ਨਾ ਤਾਂ ਪਰਪਸ ਨਹੀਂ ਸੀ ਕੋਈ।
ਹਾਂ, ਗਾਂ ਦਾ ਪਰਪਸ ਹੀ ਨਹੀਂ ਸੀ ਉਹ।
ਹਾਂਜੀ।